ਦੇਸ਼ ਵਿਦੇਸ਼ ਦੇ ਵਿੱਚ ਬੈਠੇ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਅਮਨਦੀਪ ਸਿੰਘ ਚੰਡ। ਦੋ ਤਿੰਨ ਖਬਰਾਂ ਬਹੁਤ ਮੁੱਖ ਨੇ ਜਿਸ ਦੇ ਬਾਬਤ ਅੱਜ ਗੱਲਬਾਤ ਕਰਾਂਗੇ। ਸਭ ਤੋਂ ਪਹਿਲੀ ਗੱਲ, Harjinder Singh, ਉਹ ਨੌਜਵਾਨ ਜਿਹੜਾ ਗਲਤ ਯੂ ਟਰਨ ਲੈਂਦਾ ਹੈ ਅਮਰੀਕਾ ਦੇ ਵਿੱਚ ਤੇ ਤਿੰਨ ਲੋਕਾਂ ਦੀ ਜਾਨ ਚਲੀ ਜਾਂਦੀ ਹੈ, ਉਸ ਦੇ ਹੱਕ ਦੇ ਵਿੱਚ ਵੱਡੀ ਪੱਧਰ ਤੇ ਲੋਕ ਜਿਹੜੇ ਨੇ ਉਹ ਉਤਰ ਆਏ ਹੈਗੇ ਨੇ। ਪਟੀਸ਼ਨਾਂ ਲੱਖਾਂ ਦੀ ਤਾਦਾਦ ਦੇ ਵਿੱਚ ਪਈਆਂ ਨੇ ਔਰ ਨਾਲ ਦੀ ਨਾਲ Punjab ਦੇ ਵਿੱਚ ਵੀ ਜਿਹੜੇ ਸਿਆਸੀ ਲੋਕ ਹੈਗੇ ਨੇ ਉਹਨਾਂ ਦੇ ਵੱਲੋਂ ਚਿੱਠੀਆਂ ਲਿਖੀਆਂ ਜਾ ਰਹੀਆਂ ਨੇ। ਮੈਂ ਗੱਲ ਕਰ ਰਿਹਾ ਹੈਗਾ ਬੀਬਾ ਹਰਸਿਮਰਤ ਕੌਰ ਬਾਦਲ ਦੀ। ਉਹਨਾਂ ਦੇ ਵੱਲੋਂ ਇਸ ਮੁੱਦੇ ਦੇ ਉੱਪਰ ਵਿਦੇਸ਼ ਮੰਤਰਾਲੇ ਨੂੰ ਚਿੱਠੀ ਲਿਖੀ ਗਈ ਹੈ, ਇਸ ਤੇ ਗੱਲ ਕਰਾਂਗੇ। ਔਰ ਨਾਲ ਦੀ ਨਾਲ ਅਮਰੀਕਾ ਦੇ ਵਿੱਚ, ਕੈਨੇਡਾ ਜਾਂ ਆਸਟ੍ਰੇਲੀਆ, ਇੰਗਲੈਂਡ ਦੇ ਵਿੱਚ ਸਾਡਾ ਦੇਸ਼ ਤੇ ਕੋਈ ਹੋਰ ਸੀਗਾ, ਫਿਰ ਜਦੋਂ ਅਸੀਂ ਕਈ ਕਈ ਸਾਲ ਇੱਥੇ ਮਿਹਨਤਾਂ ਕੀਤੀਆਂ ਤੇ ਫਿਰ ਵੀ ਸਾਨੂੰ ਦੇਸ਼ ਨਿਕਾਲੇ ਦਾ ਡਰ ਰਹਿੰਦਾ ਹੈਗਾ, ਤੇ ਫਿਰ ਭਾਈ ਜਾਈਏ ਕਿੱਧਰ ਨੂੰ? Punjab ਦੀ ਗੱਲ ਕਰਦੇ ਹਾਂ ਤਾਂ Punjab ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਕੋਈ ਬਿਹਤਰ ਨਹੀਂ ਹੈਗੀ। ਜੇਕਰ ਕੋਈ NRI ਉੱਥੇ ਜਾਂਦਾ ਤਾਂ ਉਹਦੇ ਕੋਲ ਫਿਰੌਤੀਆਂ ਮੰਗੀਆਂ ਜਾਂਦੀਆਂ ਨੇ, ਗੋਲੀਬਾਰੀ ਚੱਲ ਜਾਂਦੀ ਉਹਦੇ ਘਰ ਦੇ ਬਾਅਦ। ਫਿਰ ਕਿਹੜੇ ਢੱਠੇ ਖੂਹ 'ਚ ਪਈਏ? ਬਹੁਤ ਵੱਡੇ ਸਵਾਲ ਹੈਗੇ ਨੇ। ਇਸ ਕਰਕੇ ਮੈਂ ਹਾਕ ਮਾਰੀ ਪ੍ਰੋਫੈਸਰ ਮਨਜੀਤ ਸਿੰਘ ਹੁਣਾਂ ਨੂੰ, ਇਸ ਮੁੱਦੇ ਤੇ ਅਸੀਂ ਖੁੱਲ੍ਹ ਕੇ ਚਰਚਾ ਕਰਾਂਗੇ। ਪ੍ਰੋਫੈਸਰ ਸਾਹਿਬ, ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਜੀ।
ਪ੍ਰੋਫੈਸਰ ਸਾਹਿਬ, ਸਭ ਤੋਂ ਵੱਡੀ ਚਿੰਤਾ ਤਾਂ ਇਹੀ ਹੈ ਕਿਉਂਕਿ ਜਿਸ ਤਰੀਕੇ ਦੇ ਨਾਲ ਇੱਕ 5 ਮਿੰਟ ਦੀ ਗਲਤੀ ਉਸ ਨੌਜਵਾਨ ਨੂੰ ਐਡੀ ਭਾਰੀ ਪੈ ਰਹੀ ਹੈ, ਕਿਹਾ ਜਾ ਰਿਹਾ ਕਿ 45 ਤੋਂ 50 ਸਾਲ ਦੀ ਸਜ਼ਾ ਹੋ ਸਕਦੀ ਹੈ। ਇਹ ਤਾਂ ਹੋ ਗਈਆਂ ਬੇਗਾਨੀਆਂ ਕੰਟਰੀਆਂ ਦੇ, ਇੱਥੇ ਕੀ ਹਾਲਾਤ ਬਣ ਜਾਂਦੇ ਨੇ ਜਦੋਂ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਹੈਗੀ ਹੈ। ਹਾਲਾਂਕਿ ਉਹਦੀ ਕੋਈ ਮਨਸ਼ਾ ਨਹੀਂ ਸੀ ਇਸ ਤਰ੍ਹਾਂ ਕਰਨ ਦੀ, ਬਸ ਇੱਕ ਗਲਤੀ ਜਿਹੀ ਕਰ ਬੈਠਾ ਉਹ ਨੌਜਵਾਨ। ਹੁਣ ਵੱਡੀ ਪੱਧਰ ਤੇ ਲੋਕ ਉਤਰੇ ਜ਼ਰੂਰ ਹੋਏ ਨੇ, ਪਰ ਸਵਾਲ ਸਭ ਤੋਂ ਵੱਡਾ ਇਹ ਹੈ ਕਿ ਕੋਈ ਸਮਾਂ ਸੀ ਕਿ 5-7 ਸਾਲ ਬਾਹਰ ਵਿਦੇਸ਼ ਦੇ ਵਿੱਚ ਲਾ ਕੇ ਸੁਖਾਲਾ ਕਰਕੇ ਆਪਣੇ ਪਰਿਵਾਰ ਨੂੰ ਤੇ ਬੰਦਾ ਪਰਤ ਜਾਂਦਾ ਹੁੰਦਾ ਸੀਗਾ। ਅੱਜ ਤਾਂ ਅਸੀਂ ਇੱਥੇ ਪੱਕੇ ਅੱਡੇ ਲਾ ਲਏ, ਉਹਦਾ ਕਾਰਨ ਵੀ ਕਿਤੇ ਨਾ ਕਿਤੇ ਸਾਡੀਆਂ ਸਰਕਾਰਾਂ ਹੈਗੀਆਂ ਨੇ, ਕਿਉਂਕਿ ਜੇਕਰ ਕੋਈ NRI ਪਰਤਣਾ ਚਾਹੁੰਦਾ ਹੈ ਤਾਂ ਉੱਥੇ ਫਿਰ ਫਿਰੌਤੀਆਂ ਮੰਗੀਆਂ ਜਾਂਦੀਆਂ ਨੇ। ਤੇ ਸਵਾਲ ਇਹੀ ਹੈ ਕਿ ਕਿਹੜੇ ਢੱਠੇ ਖੂਹ 'ਚ ਪਈਏ ਫਿਰ ਅਸੀਂ?
ਨਹੀਂ, ਜਿਹੜਾ ਜਿੱਥੋਂ ਤੱਕ ਪਰਤਣ ਦਾ ਸਵਾਲ ਆ, ਉਹ ਬਹੁਤ ਥੋੜੇ ਪਰਤੇ ਆ। ਕਿਹੜੇ ਪਰਤੇ ਮੈਨੂੰ ਦੱਸੋ ਤਾਂ। ਇੱਥੇ ਅੱਧਾ ਦੁਆਬੇ ਦਾ ਜਿਹੜੇ ਪਿੰਡ ਆ ਉਹ ਖਾਲੀ ਪਏ ਆ, ਬਹੁਤ ਘੱਟ, ਮਤਲਬ ਆਟੇ 'ਚ ਲੂਣ ਬਰਾਬਰ ਆ ਜਿਹੜੇ ਕਮਾਈ ਕਰਕੇ ਵਾਪਸ ਆਏ ਹੋਣਗੇ। ਮੈਂ ਸਗੋਂ ਇਹ ਤੇ ਜਾਣਦਾ ਕਿ ਜਿਹੜੇ ਕਈ 70ਵੇਂ 80ਵਿਆਂ ਦੇ ਵਿੱਚ ਜਿਨ੍ਹਾਂ ਨੂੰ ਇਨਕਲਾਬ ਦਾ ਜੋਸ਼ ਆਇਆ, ਆਪਣੇ ਦੇਸ਼ ਭਗਤੀ ਦਾ ਜੋਸ਼ ਆਇਆ ਕਿ ਅਸੀਂ ਤੇ ਵਿਦੇਸ਼ਾਂ 'ਚ ਬੈਠੇ ਆ, ਇਹ ਗੋਰਿਆਂ ਦੀ ਜਾ ਕੇ ਗੁਲਾਮੀ ਕਰ ਰਹੇ ਆ, ਜਿੱਥੇ ਜਿਨ੍ਹਾਂ ਨੂੰ ਅਸੀਂ ਕੁਰਬਾਨੀਆਂ ਦੇ ਕੇ ਕੱਢਿਆ। ਮੈਂ 4 ਬੰਦਿਆਂ ਨੂੰ ਜਾਣਦਾ, ਉਹਨਾਂ 'ਚੋਂ ਮਤਲਬ ਸਾਰੇ ਹੀ ਵਾਪਸ ਚਲੇ ਗਏ। ਮੇਰਾ ਖਿਆਲ ਇੱਕ ਅੱਧਾ ਭਾਵੇਂ ਵਾਪਸ ਹੋਵੇ, ਨਾਂ ਨਹੀਂ ਲੈਣ ਦੀ ਲੋੜ ਹੈ, ਕੋਈ ਕੈਨੇਡਾ ਚਲੇ ਗਏ, ਕੁਛ ਅਮਰੀਕਾ 'ਚ, ਇੰਗਲੈਂਡ ਚਲੇ ਗਏ। ਇਸ ਲਈ ਜਦੋਂ ਤੁਸੀਂ ਉੱਥੇ ਇੱਕ ਉਸ ਕਾਨੂੰਨ 'ਚ, ਉਸ ਸੱਭਿਆਚਾਰ 'ਚ, ਉਸ ਸਿਸਟਮ 'ਚ ਚਲੇ ਜਾਂਦੇ ਆ, ਇਹ ਬਿਲਕੁਲ ਉਹੋ ਜਿਹੀ ਗੱਲ ਆ। ਮੈਂ ਗੋਆ 'ਚ 6-7 ਸਾਲ ਪੜ੍ਹਾਇਆ। ਗੋਆ ਵਾਲੇ ਲੋਕ ਬੜੇ ਅਮਨ ਪਸੰਦ, ਬੜੇ ਸਲੋ ਚੱਲਣ, ਜਿਹਨੂੰ ਸੂਸੇਗਾ ਕਹਿੰਦੇ ਆ, ਬੜੇ ਹੌਲੀ ਹੌਲੀ ਚੱਲਣ ਵਾਲੇ, ਮਤਲਬ ਇੰਨਾ ਆ ਕਿ ਬਿਲਕੁਲ ਹੀ ਨਹੀਂ ਜਿਸ ਤਰ੍ਹਾਂ ਗੋਡੇ ਗੋਡੇ ਨਾਲ ਕੰਮ ਕਰਦੇ ਹੋਣ, ਆਰਾਮ ਨਾਲ, ਮਤਲਬ ਕੋਈ ਪਰਵਾਹ ਨਹੀਂ, ਲਾਲਾ ਲਾਲਾ ਪਿਆ ਪੈਸਾ ਬਣਾਉਣਾ, ਡਾਲਰ ਬਣਾਉਣਾ, ਇਹੋ ਜਿਹੀ ਕੋਈ ਉਹਨਾਂ ਨੂੰ ਕਾਹਲ ਨਹੀਂ।
ਪਰ ਜਿਉਂ ਹੀ ਉਹ 3, 4, 5 ਲੱਖ ਜਿਹੜੇ ਗੋਆ ਵਾਲੇ ਨਿਕਲ ਕੇ ਬੰਬੇ ਚਲੇ ਗਏ, ਮੁੜ ਕੇ ਉਹ ਗੋਆ 'ਚ ਨਹੀਂ ਟਿਕਦੇ। ਉਹ ਕਹਿੰਦੇ ਯਾਰ ਉੱਥੇ ਦੁਨੀਆ ਦੀ ਸਪੀਡ, ਦੁਨੀਆ ਦਾ ਸੋਚਣਾ, ਇੱਥੇ ਤੇ ਅਸੀਂ ਐਵੇਂ ਹੀ ਬੈਠੇ ਆ ਜਿਵੇਂ ਕਿਤੇ ਖੂਹ ਦੇ ਡੱਡੂ ਹੋਏ। ਇਹ ਇੱਕ ਹੁੰਦੀ ਹੈ ਅਮਨਦੀਪ ਜੀ, ਮੈਂ ਮਾਈਗ੍ਰੇਸ਼ਨ ਤੇ ਬਹੁਤ ਕੰਮ ਕੀਤਾ ਆ, ਇਸ ਕਰਕੇ ਜਿਹੜਾ ਇਹ ਸਵਾਲ ਆ ਨਾ, ਭਾਵੇਂ ਉਹ ਪੰਛੀ ਆ ਤੇ ਭਾਵੇਂ ਬੰਦੇ ਆ, ਉਹਨਾਂ ਨੂੰ ਜਿੱਥੇ ਕੰਫਰਟ ਮਿਲਦਾ ਉਹਨਾਂ ਨੇ ਜਾਣਾ, ਆਪਣੇ ਬਚਾਅ ਲਈ ਵੀ ਜਾਣਾ, ਆਪਣੇ ਵਿਕਾਸ ਲਈ ਵੀ ਜਾਣਾ।
ਜੀ।
ਦੋ ਕਿਸਮ ਦੀ ਮਾਈਗ੍ਰੇਸ਼ਨ ਦੇਸ਼ ਸਾਡੇ ਵਿੱਚ ਹੈਗੀ। ਇੱਕ ਹੈਗੀ ਆ ਇੰਟਰਨਲ ਮਾਈਗ੍ਰੇਸ਼ਨ, ਜਿਸ ਤਰ੍ਹਾਂ ਯੂਪੀ ਬਿਹਾਰ ਵਾਲੇ ਇੱਥੇ ਆ ਗਏ, ਕੁਝ ਕੇਰਲਾ ਚਲੇ ਗਏ, ਕੁਝ ਕਿਤੇ ਚਲੇ ਗਏ, ਕੁਝ ਰਾਜਸਥਾਨੀ Punjab ਚ ਆ ਗਏ। ਸਵਾਲ ਇਹ ਹੈ ਕਿ ਜਿਹੜੇ ਸੂਬੇ ਜ਼ਿਆਦਾ ਐਡਵਾਂਸ ਹੋ ਗਏ, ਜਿਹੜੀ ਕੌਬੈਲਟ ਕਹਿ ਲੈਂਦੇ ਆ, ਹਿੰਦੀ ਹਾਰਟਲੈਂਡ ਨੂੰ ਛੱਡ ਲਓ ਤੁਸੀਂ, ਜਿਹੜੇ ਜ਼ਿਆਦਾ ਹੋ, ਕੁਝ ਤਾਂ ਕਲਚਰ ਲਈ ਆ, ਬੰਗਾਲੀ ਕਲਚਰ ਲਈ ਵੀ ਨਹੀਂ ਬਾਹਰ ਜਾਣਾ ਚਾਹੁੰਦੇ, ਪਰ ਬਾਕੀ ਜਿਹੜੇ ਆ ਜਿਸ ਤਰ੍ਹਾਂ ਕੇਰਲਾ, ਉਹਨਾਂ ਚੋਂ ਬਹੁਤ ਸਾਰੇ ਬੰਦੇ ਗਲਫ 'ਚ ਜਾਂਦੇ ਆ। ਇਹ ਗੁਜਰਾਤ ਤੋਂ ਤੁਸੀਂ ਜਾਣਦੇ ਆ ਜਾਂਦੇ ਆ, ਕਿਉਂਕਿ ਉਹ ਬੱਚੇ ਉੱਥੋਂ ਦੇ ਬੱਚੇ ਤੇ ਬੰਦੇ ਸਾਰੇ ਹੋਰ ਵਿਕਾਸ ਦਾ ਰਾਹ ਲੱਭਣਾ ਚਾਹੁੰਦੇ ਆ। ਸਾਡੇ ਦੇਸ਼ ਦੇ ਵਿੱਚ ਉਹਨਾਂ ਨੂੰ ਨਹੀਂ ਸਾਂਭਿਆ ਗਿਆ, ਹੋਰ ਉਹਨਾਂ ਨੂੰ ਓਪਰਚੁਨਿਟੀਜ਼ ਵਿਕਾਸ ਦੀਆਂ ਨਹੀਂ ਦਿੱਤੀਆਂ ਗਈਆਂ, ਤੇ ਮਜਬੂਰਨ ਵਸ ਉਹ ਫਿਰ ਕੋਈ ਵੀ ਤਰੀਕਿਆਂ ਦੇ ਨਾਲ ਟਰੰਕਾਂ 'ਚ ਬੰਦ ਹੋ ਹੋ ਕੇ ਵੀ ਵਿਦੇਸ਼ਾਂ 'ਚ ਜਾਣ ਦੀਆਂ ਕੋਸ਼ਿਸ਼ਾਂ ਕਰਦੇ। ਕੋਈ ਖੁਸ਼ ਹੋ ਕੇ ਨਹੀਂ ਜਾਂਦਾ, ਕਿਸੇ ਦਾ ਘਰ ਛੱਡਣ ਨੂੰ ਜੀ ਕਰਦਾ, ਕਿਸੇ ਦਾ ਕੋਈ ਆਪਣਾ ਦੇਸ਼, ਆਪਣੀ ਮਿੱਟੀ ਜਿੱਥੇ ਰਹੇ ਹੋਣ, ਜਿੱਥੇ ਇੰਨੀਆਂ ਮੌਜਾਂ ਹੋਣ, ਤੁਹਾਡਾ ਇੱਕ ਦਬਦਬਾ ਹੋਵੇ ਪੋਲੀਟੀਕਲ ਲੋਕਾਂ ਤੇ ਰਾਹੀਂ ਤੁਸੀਂ ਕੋਈ ਦਬਾ ਕੇ ਡੈਮੋਕ੍ਰੇਸੀ ਦੇ ਵਿੱਚ ਆਪਣੀਆਂ, ਜਿਵੇਂ ਹੁਣ ਹਰਜਿੰਦਰ ਦੀ ਗੱਲ ਹੋਈ ਹੈ, ਇਹੋ ਜਿਹਾ ਕੇਸ ਹੋਵੇ ਤੇ ਲੋਕੀ ਕੁਛ ਉਹਦਾ ਹੱਲ ਕੱਢਦੇ ਆ, ਉੱਥੇ ਤੁਸੀਂ ਕੌਣ ਆ?
ਜੀ।
ਹੁਣ ਜਿਹੜੀ ਇਹ ਗੱਲ, ਦੂਜੀ ਗੱਲ ਜਿਹੜੀ ਤੁਸੀਂ ਕਹਿੰਦੇ ਆ, ਉਹ ਮੈਂ ਇਹ ਸਮਝਦਾ ਕਿ ਦੇਖੋ ਗਲਤੀ ਤੇ ਹੋਈ ਬਹੁਤ ਵੱਡੀ। ਕਿਉਂ? ਇਹ ਉਸ ਮੌਕੇ ਤੇ ਹੋਈ ਜਦੋਂ ਟਰੰਪ ਤੇ ਜਿਹੜੇ ਸੁਪਰਮੇਸਿਸਟ ਆ ਉੱਥੋਂ ਦੇ ਵਾਈਟ ਮੈਜੋਰਿਟੀ ਹੈ, ਉਹ ਪਹਿਲਾਂ ਹੀ ਸਾਨੂੰ ਬਾਹਰ ਕਰਨ ਨੂੰ ਫਿਰਦੇ ਆ। ਕਿਵੇਂ ਚੇਨ ਪਾ ਪਾ ਕੇ ਉਹਨਾਂ ਨੇ ਜਹਾਜ਼ ਭਰ ਭਰ ਕੇ ਸਾਡੇ ਬੱਚਿਆਂ ਨੂੰ ਬਾਹਰ ਭੇਜਿਆ ਆ। ਇਸ ਲਈ ਉਹ ਤੇ ਪਹਿਲਾਂ ਹੀ ਉਹਨਾਂ ਨੇ ਕਹਿ ਦਿੱਤਾ ਸੀ, ਜਿਨ੍ਹਾਂ ਨੇ ਕਾਨੂੰਨ ਭੰਗ ਕੀਤਾ, ਜਿਹੜੇ ਸਾਨੂੰ ਗੈਰ ਕਾਨੂੰਨੀ ਇੱਥੇ ਦਿਖ ਗਏ, ਅਸੀਂ ਛੱਡਣੇ ਨਹੀਂ, ਉਹ ਪੱਤੇ ਤੋੜ ਮਤਲਬ ਕੰਮ, ਉਹਨਾਂ ਨੂੰ ਇੱਥੋਂ ਭਜਾ ਦਿਆਂਗੇ ਅਸੀਂ ਔਰ ਬੇਇੱਜ਼ਤ ਕਰਕੇ ਕੱਢਾਂਗੇ। ਇਸ ਕਰਕੇ ਜਿਸ ਟਾਈਮ ਤੇ ਇਹ ਸਾਰਾ ਕੁਝ ਹੋਇਆ, ਉਹ ਬੜੇ ਇੱਕ ਇਹੋ ਜਿਹੇ ਮੌਕੇ ਤੇ ਹੋ ਗਿਆ ਜਿਹੜਾ ਨਹੀਂ ਸੀ ਹੋਣਾ ਚਾਹੀਦਾ। ਇੱਕ ਤੇ ਇਹਦੇ ਚੋਂ ਇਹ ਗੱਲ ਨਿਕਲਦੀ ਕਿ ਬਾਕੀ ਸਾਡੇ ਜਿਹੜੇ ਸਾਰੇ ਵੀਰ ਆ, ਉਹਨਾਂ ਨੂੰ ਵੀ ਇਸ ਗੱਲ ਤੋਂ ਸਿੱਖਿਆ ਲੈਣੀ ਚਾਹੀਦੀ ਆ ਕਿ ਬਹੁਤ ਧਿਆਨ ਨਾਲ ਅਮਰੀਕਾ 'ਚ ਚੱਲਣ। ਕੈਨੇਡਾ 'ਚ ਅਜੇ ਇਹੋ ਜਿਹਾ ਨਹੀਂ ਹੈ, ਉੱਥੇ ਵੀ ਮਾਹੌਲ ਚੰਗਾ ਨਹੀਂ ਪਹਿਲਾਂ ਨਾਲੋਂ, ਪਰ ਇੱਥੇ ਤੇ ਇਹਨਾਂ ਨੇ ਕਹਿ ਦਿੱਤਾ ਅਸੀਂ ਹੁਣ ਕੋਈ ਗਾਂਹ ਹੋਰ ਟਰੱਕ ਡਰਾਈਵਰ ਲੈਣਾ ਹੀ ਨਹੀਂ ਇੰਡੀਆ 'ਚੋਂ। ਇਹ ਗੱਲ ਕਹਿ ਦਿੱਤੀ ਨਾ ਉਹਨਾਂ ਨੇ, ਤੇ ਇਹਦਾ ਮਤਲਬ ਕਿੱਡੀ ਵੱਡੀ ਹੋਰਨਾਂ ਨੂੰ ਵੀ ਸਜ਼ਾ ਮਿਲ ਗਈ ਇਸ ਗੱਲ ਦੀ, ਕਿਉਂਕਿ ਉਹ ਰੱਖਣਾ ਨਹੀਂ ਚਾਹੁੰਦੇ, ਵੇਖਣਾ ਨਹੀਂ ਚਾਹੁੰਦੇ।
ਬਿਲਕੁਲ।
ਉਹਨਾਂ ਨੂੰ ਇਹ ਲੱਗਦਾ ਵਾ ਇਹ ਸਿਰਫ ਚਿੱਟੇ ਲੋਕਾਂ ਦਾ ਦੇਸ਼ ਹੈਗਾ ਤੇ ਦੂਜੇ ਲੋਕ ਤੇ ਐਵੇਂ ਸਾਡੇ ਨਾਲ ਧੱਕੇ ਚ ਆਣ ਵੜੇ ਆ, ਨਾ ਸਾਡੇ ਨਾਲ ਉਹਨਾਂ ਦਾ ਕੋਈ ਲੈਣਾ ਦੇਣਾ, ਅਸੀਂ ਉਹਨਾਂ ਨੂੰ ਇੱਥੋਂ ਤੋਰਨਾ ਆ, ਇੰਜ ਸੋਚ ਰਹੇ ਆ।
ਦੂਸਰੀ ਗੱਲ ਤੁਸੀਂ ਇਹ ਦੇਖੋ, ਸਭ ਤੋਂ ਤਰਾਸਦੀ ਵਾਲੀ ਗੱਲ ਇਹ ਹੈਗੀ ਕਿ ਖੁਦ ਟਰੰਪ, ਉਹਦੀ ਮਾਂ ਜਿਹੜੀ ਆ ਸਕਾਟਲੈਂਡ ਚੋਂ ਆਈ, ਇੱਥੇ ਛੋਟੇ-ਮੋਟੇ ਕੰਮ ਕਰਦੀ ਸੀ, ਜਿਹੜੀ ਹੁਣ ਮਿਲਾਨੀਆ ਵਾਈਫ ਵੀ ਆ, ਉਹ ਵੀ ਤੁਹਾਨੂੰ ਪਤਾ ਹੀ ਆ ਕਿੱਥੋਂ ਆਈ ਆ, ਉਹ ਵੀ ਕੋਈ ਇਸ ਤਰ੍ਹਾਂ ਨਹੀਂ ਸੀ। ਖੁਦ ਇਹ ਸਾਰਾ ਟੱਬਰ ਜਿਹੜਾ ਆ ਮਾਈਗ੍ਰੈਂਟ ਹੈਗਾ, ਪਰ ਸਾਨੂੰ ਝੱਲਦੇ ਨਹੀਂ ਹੈਗੇ। ਇਹ ਗੱਲਾਂ ਦੀ ਉੱਥੇ ਚਰਚਾ ਵੀ ਹੋਣੀ ਚਾਹੀਦੀ ਆ ਔਰ ਆਪਣਾ ਇੱਕ ਦਬਦਬਾ ਸਾਰੇ ਪੰਜਾਬੀਆਂ ਨੂੰ, ਹੋਰ ਜਿਹੜੇ ਕਲਰਡ ਲੋਕ ਆ ਸਾਰੇ ਨਾਨ ਵਾਈਟ ਆ, ਉਹਨਾਂ ਨੂੰ ਇਕੱਠੇ ਹੋ ਕੇ ਦਬਦਬਾ ਬਣਾਉਣਾ ਪਊਗਾ। ਇਹ ਨਹੀਂ ਕਿ ਜਿਹਨੂੰ ਮਰਜ਼ੀ ਕੰਨੋਂ ਫੜੋ ਤੇ ਆਪਾਂ ਕੱਲੇ ਕੱਲੇ ਲੁਕਦੇ ਫਿਰੀਏ। ਇਹ ਗੱਲ ਬੜੀ ਜ਼ਰੂਰੀ ਹੈਗੀ। ਦੂਸਰੀ ਗੱਲ, ਸਾਡਾ ਨਾ ਇੱਕ ਇਤਿਹਾਸ ਵੀ ਆ, ਜਿਵੇਂ ਸੈਕੰਡ ਵਰਲਡ ਵਾਰ ਚ ਫੌਜੀ ਸਾਡੇ ਬਹੁਤ ਬਾਹਰ ਗਏ, ਉਹਨਾਂ ਨੇ ਬਾਹਰਲੇ ਦੇਸ਼ ਦੇਖੇ, ਉੱਥੋਂ ਦੇ ਸੰਸਕਾਰ ਦੇਖੇ। ਤਾਂ ਕਾਮਾਗਾਟਾ ਮਾਰੂ ਦੀ ਇਤਿਹਾਸ ਦੀ ਤੁਸੀਂ ਜਾਣਦੇ ਹੀ ਆ ਕਿਵੇਂ ਸ਼ਿਪ ਭਰ ਕੇ ਉਦੋਂ ਵੀ ਗਏ, ਭਾਵੇਂ ਉਹਨਾਂ ਚੋਂ ਕਈ ਇਨਕਲਾਬੀ ਵੀ।
ਜੀ।
ਇਹ ਸਾਡਾ ਇੱਕ ਆਪਣਾ ਯੂਨੀਕ ਤਰੀਕਾ ਹੈਗਾ ਜਾਂ ਯੂਨੀਕ ਸੋਚਣਾ। ਅਸੀਂ ਦੇਸ਼ ਭਗਤ ਵੀ ਆ, ਪਰ ਅਸੀਂ ਕਮਾਉਣ ਵਾਲੇ ਵੀ ਆ, ਮਿਹਨਤ ਕਰਕੇ ਕਿ ਇੱਜ਼ਤ ਦਾ ਜੀਵਨ ਵੀ ਜੀਣ ਲਈ ਹਮੇਸ਼ਾ ਪੂਰੀ ਕੋਸ਼ਿਸ਼ ਵਾਹ ਲਾਉਂਦੇ ਆ। ਇਹ ਕਈ ਦੇਸ਼ ਜਿਹੜੇ ਆ ਜਾਂ ਧਰਤੀ ਆ ਕਿਸੇ ਦੀ, ਉਹ ਨਿੱਜੀ ਮਲਕੀਅਤ ਨਹੀਂ ਹੈ, ਨਾ ਟਰੰਪ ਦੀ ਆ, ਨਾ ਉਹਨਾਂ ਚਾਰ ਲੋਕਾਂ ਦੀ ਆ, ਇਹ ਸਾਰੇ ਬਾਹਰੋਂ ਆਏ ਆ। ਅਸਲੀ ਦੇਸ਼ ਤੇ ਉੱਥੋਂ ਦੇ ਬਸ਼ਿੰਦਿਆਂ ਦਾ, ਜਿਨ੍ਹਾਂ ਨੂੰ ਅਮਰੀਕਨ ਇੰਡੀਅਨਸ ਕਹਿੰਦੇ ਆ, ਉਹਨਾਂ ਦਾ। ਉਹਨਾਂ ਨੂੰ ਤਾਂ ਮਾਰ ਹੀ ਦਿੱਤਾ ਇਹਨਾਂ ਨੇ, ਉਹਨਾਂ ਨੂੰ ਤੇ ਹਾਸ਼ੀਏ ਤੇ ਲੈ ਗਏ, ਉਹਨਾਂ ਦਾ ਤੇ ਛੱਡਿਆ ਹੀ ਕੁਛ ਨਹੀਂ। ਕੁਛ ਨੂੰ ਸ਼ਰਾਬਾਂ ਤੇ ਲਾਤਾ, ਕੁਛ ਨੂੰ ਵੈਸੇ ਲੜਾਈਆਂ 'ਚ ਮਾਰਤਾ, ਕੁਛ ਨੂੰ ਬਿਮਾਰੀਆਂ ਫੈਲਾ ਕੇ ਮਾਰਤਾ। ਇਹ ਜਿਹੜੇ ਆ ਕੇ ਇੱਥੇ
ਪ੍ਰੋਫੈਸਰ ਸਾਹਿਬ ਦੇਖੋ, ਗਦਰੀ ਬਾਬਿਆਂ ਤੋਂ ਲੈ ਕੇ ਅੱਜ ਤੱਕ ਕੋਈ ਅੱਜ ਦੇ ਥੋੜਾ ਪੰਜਾਬੀ ਇੱਥੇ ਆਏ ਹੈਗੇ ਆ। ਸਟਾਕਟਨ ਸ਼ਹਿਰ ਦੀ ਗੱਲ ਕੀਤੀ ਜਾਵੇ ਤਾਂ ਗਦਰੀ ਬਾਬਿਆਂ ਨੇ ਵਸਾਇਆ ਹੈਗਾ, ਵੱਡੀ ਪੱਧਰ ਤੇ ਉੱਥੇ ਪਹੁੰਚੇ ਸੀਗੇ ਔਰ ਵੱਡੀ ਆਰਥਿਕਤਾ ਦੇ ਵਿੱਚ ਪੰਜਾਬੀ ਜਿਹੜੇ ਨੇ ਉਹ ਯੋਗਦਾਨ ਪਾ ਰਹੇ ਨੇ ਅਮਰੀਕਾ ਦੇ ਵਿੱਚ। ਫਿਰ ਵਿਤਕਰਾ ਕਿਤੇ ਨਾ ਕਿਤੇ, ਇਹ ਵਿਤਕਰੇ ਦਾ ਵਿਰੋਧ ਤਾਂ ਹੋਣਾ ਚਾਹੀਦਾ ਨਾ, ਜਿਸ ਤਰੀਕੇ ਨਾਲ ਦੇਖ ਰਹੇ ਹੈਗੇ ਨੇ।
ਮੈਂ ਤੇ ਕਹਿ ਹੀ ਰਿਹਾ ਵੀ ਇਹ ਧਰਤੀ ਕਿਸੇ ਦੀ ਪਿਓ ਦੀ ਜਾਇਦਾਦ ਨਹੀਂ ਹੈ।
ਹੂੰ।
ਲਕੀਰਾਂ ਖਿੱਚ ਕੇ ਧਰਤੀ ਨੂੰ ਥੋੜੀ ਵੰਡ ਲੋਗੇ ਤੁਸੀਂ, ਜਾਣਬੁੱਝ ਕੇ ਵੰਡੀਆਂ ਪਈਆਂ। ਪੰਛੀ ਜਿਹੜੇ ਆ, ਜਦੋਂ ਕੂੰਜਾਂ ਆਉਂਦੀਆਂ ਜਾਂ ਸਾਈਬੇਰੀਆ ਤੋਂ ਆਉਂਦੀਆਂ ਆ, ਉਹ ਵੀਜ਼ਾ ਲੈ ਕੇ ਆਉਂਦੀਆਂ। ਇੰਜ ਹੀ ਲੋਕ ਸੀਗੇ ਹਮੇਸ਼ਾ।
ਹੂੰ।
ਆ ਸਾਡੇ ਇੰਡੀਆ 'ਚ ਜਿਹੜੇ ਵਸੇ ਲੋਕ, ਜਿਨ੍ਹਾਂ ਨੂੰ ਆਰੀਅਨਸ ਕਹਿੰਦੇ ਆ, ਇਹ ਸਾਰੇ ਉੱਥੋਂ ਈਜਿਪਟ ਤੋਂ ਹੌਲੀ ਤੋਂ ਹੌਲੀ ਹੌਲੀ ਜਿਹੜੇ ਕੁਝ ਮੰਗੋਲਾਇਡ, ਕੁਝ ਇਜਿਪਸ਼ੀਅਨ, ਕੁਝ ਇਸ ਕਿਸਮ ਨਾਲ ਹੌਲੀ ਹੌਲੀ, ਕੁਝ ਮੈਨੂੰ ਤਾਂ ਲੱਗਦਾ ਸਪੈਨਿਸ਼ ਤੇ ਇਟਾਲੀਅਨ ਬਲੱਡ ਵੀ ਹੋਊਗਾ। ਇਹ ਸਾਰੇ ਵਾਇਆ ਈਰਾਨ, ਅਫਗਾਨਿਸਤਾਨ ਇੱਥੇ ਆ ਕੇ ਵਸੇ ਆ। ਕਿੱਥੇ ਕਿੱਥੇ ਕਿਸੇ ਨੂੰ ਕੋਈ ਮਨਾਹੀ ਸੀਗੀ? ਹਾਂ, ਮਤਲਬ ਇਹ ਜਿਹੜੇ ਚੀਜ਼ਾਂ ਨਾ ਇਹਨਾਂ ਨੇ ਬਣਾਤਾ, ਵੀਜ਼ੇ ਲਓ, ਅਸੀਂ ਨਹੀਂ ਵੜਨ ਦੇਣਾ।
ਜੀ।
ਤੁਹਾਡੇ ਪਿਓ ਦੇ ਦੇਸ਼ ਲੱਗਦੇ ਆ? ਇਹ ਧਰਤੀ ਰੱਬ ਦੀ ਆ, ਸਾਰਿਆਂ ਦੀ ਸਾਂਝੀ ਆ।
ਹੂੰ।
ਇਹ ਗੱਲ ਸਾਡੀ ਸੋਚ ਸਾਡੇ ਚ ਆਉਣੀ ਚਾਹੀਦੀ ਹੈ ਕਿ ਤੁਸੀਂ ਬਾਹਰੋਂ ਆਏ, ਅੱਗ ਲੈਣ ਆਈ, ਘਰ ਦੀ ਮਾਲਕ ਬਣ ਕੇ ਬਹਿ ਗਈ, ਹੁਣ ਦੂਜਿਆਂ ਨੂੰ ਇਹ ਉਹ ਗੱਲ ਆ। ਪਤਾ ਕੀ ਹੈ, ਜਦੋਂ ਗੱਡੀਆਂ 'ਚ ਰਸ਼ ਬੜਾ ਹੋਵੇ ਨਾ, ਜਿਹੜੇ ਤੇ ਅੰਦਰ ਵੜੇ ਹੁੰਦੇ ਆ ਉਹ ਤੇ ਸੱਤ ਸ਼ੁਕਰ ਕਰਦੇ, ਪਰ ਜਿਹੜੇ ਬਾਹਰ ਖੜੇ ਵਿਚਾਰੇ ਭਾਵੇਂ ਠੰਡ 'ਚ ਮਰਨ ਭਾਵੇਂ ਤੇ ਪਿਆਸੇ, ਉਹਨਾਂ ਲਈ ਉਹ ਸ਼ਟਰ ਡਾਊਨ ਕਰ ਦਿੰਦੇ ਵੀ ਹੁਣ ਨਹੀਂ ਤੁਸੀਂ ਅੰਦਰ ਵੜ ਸਕਦੇ।
ਜਿਹੜੇ ਕੋਈ ਧੱਕੇ 'ਚ ਅੰਦਰ ਆ ਗਏ, ਉਹਨਾਂ ਨੂੰ ਅਕਮੋਡੇਟ ਕਰ ਲੈਂਦੇ ਆ, ਬਾਕੀ ਦਿਆਂ ਨੂੰ ਕਹਿੰਦੇ ਆ ਹੁਣ ਅਸੀਂ ਅੰਦਰ ਆ ਗਏ ਆ, ਅਸੀਂ ਜਾਣਾ, ਤੁਸੀਂ ਮਰੋ ਜਿੱਥੇ ਮਰਜ਼ੀ ਮਰੋ। ਇਹ ਐਟੀਟਿਊਡ ਬਹੁਤ ਇਨਹਿਊਮਨ, ਸੈਲਫਿਸ਼, ਸਵਾਰਥੀ ਹੈ। ਮੈਨੂੰ ਲੱਗਦਾ ਆਪਾਂ ਜੀ ਉੱਥੇ ਗਏ ਹੀ ਆ, ਇੱਥੇ ਵੀ ਪਿੱਛੇ ਆ ਕੇ ਕੀ ਕਰੋਗੇ? ਪਿੱਛੇ ਕੀ ਕਰੋਗੇ ਮੈਨੂੰ ਦੱਸੋ? ਤੰਗ ਹੋ ਕੇ ਤੇ ਗਏ ਆ। ਇਸ ਲਈ ਉੱਥੇ ਤੁਹਾਨੂੰ ਡਟਣਾ ਚਾਹੀਦਾ, ਲੜਨਾ ਚਾਹੀਦਾ। ਔਰ ਜਿਹੜੀ ਤੁਸੀਂ ਕਹਿੰਦੇ ਆ ਨਾ ਬਣਾਈ ਹੈ ਪਟੀਸ਼ਨ, ਉਹ ਮੈਂ ਵੀ ਦੇਖੀ ਆ, ਪੜ੍ਹੀ ਵੀ ਹੈਗੀ ਆ। ਉਹ ਵੱਧ ਤੋਂ ਵੱਧ ਇੱਥੋਂ ਪੰਜਾਬੀਆਂ ਨੂੰ, ਉੱਥੋਂ ਵੀ ਲੋਕਾਂ ਨੂੰ ਵੀ ਵੱਧ ਤੋਂ ਵੱਧ ਉਹਨੂੰ ਸਰਕੂਲੇਟ ਕਰਨਾ ਚਾਹੀਦਾ ਤੇ ਇਸ ਨੂੰ ਇੱਕ ਰਾਜਨੀਤਿਕ ਏਜੰਡਾ ਬਣਾਉਣਾ ਚਾਹੀਦਾ।
ਪ੍ਰੋਫੈਸਰ ਸਾਹਿਬ, ਦੇਖੋ ਜਿਹੜੀ ਗਲਤੀ ਹੈ, ਆਪਾਂ ਗਲਤੀ ਨੂੰ ਡਿਨਾਈ ਨਹੀਂ ਕਰਦੇ, ਗਲਤੀ ਤਾਂ ਦੇਖੋ ਉਸ ਨੌਜਵਾਨ ਦੀ ਹੈਗੀ ਹੈ, ਪਰ 45 ਤੋਂ 50 ਸਾਲ ਦੀ ਜਿਹੜੀ ਸਜ਼ਾ ਇੱਕ ਕ੍ਰਿਮੀਨਲ ਅਫੈਂਸ ਮੰਨਿਆ ਜਾ ਰਿਹਾ ਹੈਗਾ, ਇਸ ਨੂੰ ਤੁਸੀਂ ਕਿਸ ਨਜ਼ਰੀਏ ਨਾਲ ਦੇਖਦੇ ਹੋ? ਠੀਕ ਹੈ, ਸਜ਼ਾ ਦੇ ਦਿਓ ਉਹਨੂੰ ਜਿੰਨੀ ਕੁ ਬਣਦੀ ਹੈ, ਪਰ 45 ਤੋਂ 50 ਸਾਲ ਜਿਸ ਤਰੀਕੇ ਨਾਲ ਸਜ਼ਾ ਕਹੀ ਜਾ ਰਹੀ ਹੈ ਉਹ ਤਾਂ ਵਾਜਬ ਨਹੀਂ ਹੈ।
ਨਹੀਂ, ਉਹ ਬੇਸਿਕਲੀ ਤੇ ਇਹ ਆ ਨਾ ਕਿ ਜਿਸ ਤਰੀਕੇ ਨਾਲ ਜਿਹੜੇ ਸਲੇਵ ਲਿਆਂਦੇ ਸੀ ਬਾਹਰੋਂ ਇਹਨਾਂ ਨੇ, ਜਿਹੜੇ ਆਪਣੇ ਬਲੈਕ ਅਮਰੀਕਨ ਆ ਜਿਹੜੇ, ਉਹ ਉਹਨਾਂ ਨੂੰ ਕਿਸ ਤਰੀਕੇ ਨਾਲ ਤੁਸੀਂ ਦੇਖਿਆ ਨਹੀਂ? ਉਹ ਜਾ ਕੇ ਸ਼ਿਕਾਗੋ ਚ ਮਿਊਜ਼ੀਅਮ ਦੇਖੋ, ਮੈਂ ਤੇ ਹੁਣੇ ਆ ਕੇ ਦੇਖ ਕੇ ਗਿਆ ਸੀ ਆਪਣੇ ਭਰਾ ਨਾਲ। ਮਲਟੀ ਟੀਅਰ ਸਿਸਟਮ ਦੇ ਵਿੱਚ ਇੰਜ ਬੰਨ ਕੇ ਰੱਖੇ ਹੋਏ ਸੀ ਵੀ ਜਾਣੀ ਮੈਨੂੰ ਐਂ ਲੱਗਦਾ ਉਹਦੇ ਨਾਲੋਂ ਜਦੋਂ ਭੇਡਾਂ ਨੂੰ ਸਲਾਟਰ ਕਰਨ ਲਈ ਲੈ ਕੇ ਜਾਂਦੇ ਆ, ਉਹ ਜ਼ਿਆਦਾ ਵਧੀਆ ਤਰੀਕਾ ਹੁੰਦਾ। ਇਹਨਾਂ ਇਨਹਿਊਮਨ ਸੀਗੇ ਇਹ ਬੰਦੇ ਆ। ਇਹਨਾਂ ਦੀ ਸਾਈਕੀ ਤੇ ਦੇਖੋ, ਬੜੀ ਗੰਦੀ ਸਾਈਕੀ ਆ। ਮੈਨੂੰ ਦੁੱਖ, ਸਾਰੇ ਵਾਈਟ ਨੂੰ ਨਹੀਂ ਮੈਂ ਕਹਿ ਰਿਹਾ, ਪਰ ਜਿਹੜੇ ਉਹਨਾਂ 'ਚ ਜ਼ਿਆਦਾ ਐਕਸਟ੍ਰੀਮਿਸਟ ਹੈਗੇ ਆ ਉਹਨਾਂ ਦਾ, ਇਹ ਕ੍ਰਿਮੀਨਲ ਬੰਦੇ ਸੀਗੇ ਸਾਰੇ। ਤੁਸੀਂ ਜਿਹੜੀ ਗੱਲ ਕਹਿ ਰਹੇ ਨਾ ਧੱਕਾ, ਇਹ ਖੁਦ ਜੇਲ੍ਹਾਂ ਚੋਂ ਛਡਾ ਛਡਾ ਕੇ ਇੱਥੇ ਆਏ ਆ। ਉਹਨਾਂ ਨੂੰ ਭੇਜਿਆ ਇਹਨਾਂ ਨੂੰ ਦਫਾ ਕਰੋ, ਇਹ ਜੇਲ੍ਹਾਂ ਚੋਂ ਕੱਢ ਕੱਢ ਕੇ ਇੱਥੇ ਲਿਆ ਕੇ ਤੇ ਇਹਨਾਂ ਨੇ ਬੜੇ ਬੜੇ ਰੈਂਚੇਸ ਤੇ ਕਲੋਨੀਆਂ ਕੋਲੋਨਾਈਜ਼ ਕਰਤਾ। ਇਹੀ ਹਾਲਤ ਉਹਨਾਂ ਬੰਦਿਆਂ ਦੀ ਜਦੋਂ ਲਿਆਂਦੇ ਬਾਹਰੋਂ ਕੰਮ ਕਰਨ ਲਈ ਕਾਟਨ ਪਲਾਂਟੇਸ਼ਨ ਦੇ ਵਿੱਚ, ਟੋਬੈਕੋ ਪਲਾਂਟੇਸ਼ਨ 'ਚ, ਸ਼ੂਗਰ ਕੇਨ ਪਲਾਂਟੇਸ਼ਨ ਦੇ ਵਿੱਚ, ਇਹ ਸਾਰਾ ਤੁਹਾਡਾ ਸਾਊਥ ਦਾ ਜਿਹੜਾ ਕੈਲੀਫੋਰਨੀਆ ਦਾ ਜਿਹੜਾ ਐਗਰੀਕਲਚਰਲ ਏਰੀਆ, ਉੱਥੇ ਲਿਆਂਦੇ ਇਹਨਾਂ ਨੇ ਬੜੇ ਵੱਡੇ ਪੱਧਰ ਤੇ। ਤੇ ਅਮਨ ਜੀ, ਉਹਨਾਂ ਨਾਲ ਕੋਈ ਉਹਨਾਂ ਨੂੰ ਬੰਦੇ ਥੋੜੀ ਸਮਝਦਾ, ਇਹ ਮੱਛਰ ਮੱਖੀ ਸਮਝਦੇ ਸੀਗੇ ਇਸ ਲਈ ਤੁਸੀਂ ਕਹਿ ਰਹੇ ਆ ਨਾ ਇਨਸਾਫ, ਬਰਾਬਰਤਾ, ਕਾਨੂੰਨ, ਧੱਕਾ ਨਹੀਂ ਹੋਣਾ ਚਾਹੀਦਾ, ਇਹ ਤੇ ਭਾਈ ਲੜ ਕੇ ਲੈਣਾ ਪੈਣਾ।
ਜੀ।
ਇਸ ਲਈ ਜਿੱਥੇ ਵੀ ਤੁਹਾਨੂੰ ਦੂਜਿਆਂ ਦੇ ਨਾਲ ਬੇਇਨਸਾਫੀ ਹੁੰਦੀ ਹੈ, ਮਤਲਬ ਖਾਸ ਕਰਕੇ ਜਦੋਂ ਰੇਸ਼ੀਅਲ ਜਿਹੜੀ ਆ ਵਾਈਟ ਸੁਪਰਮੇਸਿਸਟ ਜਿਹੜੇ ਸਕਿਨ ਦੇ ਕਲਰ ਦੇ ਹਿਸਾਬ ਨਾਲ ਹੁੰਦੀ ਆ, ਉੱਥੇ ਤੁਹਾਨੂੰ ਉਹਨਾਂ ਨਾਲ ਡਟ ਕੇ ਖੜੇ ਹੋਣਾ ਚਾਹੀਦਾ, ਤਾਂ ਹੀ ਤੁਸੀਂ ਆਪਣਾ ਦਬਦਬਾ ਬਣਾ ਕੇ ਉੱਥੇ ਪੈਰ ਜਮਾ ਸਕਦੇ ਆ। ਰਹੀ ਗੱਲ ਲਾਅ ਦੀ, ਲਾਅ ਕੋਈ ਕਾਨੂੰਨ ਨਹੀਂ ਹੈਗਾ, ਧੱਕਾ ਆ ਤੁਹਾਡਾ। ਜਿੱਥੇ ਦੇਸ਼ ਦਾ ਰਾਸ਼ਟਰਪਤੀ ਖੁਦ ਫੈਲਨ ਉਹ ਕਰਾਰ ਦਿੱਤਾ ਹੋਵੇ, ਉਹਦੇ ਤੇ ਕਿਹੋ ਜਿਹੇ ਦੋਸ਼ ਆ, ਤੁਸੀਂ ਕਿਹੜੀਆਂ ਐਪਸਟੀਨ ਫਾਈਲਸ ਦੇਖੋ ਤੇ ਸਹੀ ਕੀ ਕੁਛ ਆ।
ਜੀ।
ਜਨਾਨੀਆਂ ਕੁੜੀਆਂ ਰੋ ਰੋ ਕੇ ਪਿੱਟ ਰਹੀਆਂ ਕਿ ਇਹਨਾਂ ਨੇ ਸਾਡਾ ਸੱਤਿਆਨਾਸ਼ ਕੀਤਾ ਜਵਾਨੀ ਵੇਲੇ ਜਾਂ ਬਚਪਨੇ ਵੇਲੇ। ਉਹਦੇ ਨਾਲ ਜਿਹੜਾ ਐਪਸਟੀਨ ਆ ਉਹਦੇ ਨਾਲ ਮਿਲ ਕੇ, ਜੈਫਰੀ ਐਪਸਟੀਨ ਨਾਲ, ਭਾਵੇਂ ਉਹ 2019 ਚ ਮਰ ਗਿਆ।
ਜੀ।
ਇਸ ਲਈ ਆਪਾਂ ਨੂੰ ਇਹ ਸੋਚਣਾ ਚਾਹੀਦਾ ਕਿ ਇਹ ਬੰਦੇ ਜਿਨ੍ਹਾਂ ਦੇ ਹੱਥ ਸੱਤਾ ਆਈ ਹੋਈ ਹੈ, ਉਹਨਾਂ 'ਚ ਮਾਨਵਤਾ ਨਹੀਂ ਹੈ ਕਿ ਭੋਰਾ ਵੀ। ਉਹ ਇੱਕ ਖੂੰਖਾਰੀ ਜਿਸ ਤਰ੍ਹਾਂ ਕੋਈ ਬੰਦੇ ਹੁੰਦੇ ਆ, ਜਿਸ ਤਰ੍ਹਾਂ ਤਾਨਾਸ਼ਾਹ ਹੁੰਦਾ ਆ, ਔਰ ਉਹ ਵੀ ਤਾਨਾਸ਼ਾਹ ਉਹੋ ਜਿਹਾ ਨਹੀਂ ਜਿਹੜਾ ਜਿਨ੍ਹਾਂ ਦਾ ਨਾਲ ਮਤਲਬ ਇੱਕ ਰੇਸਿਸਟ ਵੀ ਨਾਲ ਜੁੜਿਆ ਹੋਵੇ, ਕੱਲਾ ਤਾਨਾਸ਼ਾਹ ਹੀ ਨਹੀਂ।
ਹੂੰ
ਤੇ ਉਸ ਕਰਕੇ ਆਪਣੇ ਜਿਹੜੇ ਬੰਦੇ ਆ ਇਹ Punjab ਦੇ ਵਿੱਚ ਵੀ ਤੁਹਾਨੂੰ ਵੱਧ ਤੋਂ ਵੱਧ ਇਸ ਗੱਲ ਦਾ ਕੋਆਪਰੇਸ਼ਨ ਲੈਣਾ ਚਾਹੀਦਾ ਆ, ਔਰ ਉੱਥੇ ਵੀ ਜਿਹੜੇ ਆਪਣੇ ਜਿੰਨੇ ਆ ਵੱਡੇ ਪੱਧਰ ਤੇ ਇਸ ਗੱਲ ਦੇ ਪ੍ਰੋਟੈਸਟ ਹੋਣੇ ਚਾਹੀਦੇ ਆ, ਤਾਂ ਹੀ ਇਹ ਕੰਮ ਥੋੜਾ ਬਹੁਤ ਸੂਤਰ ਆਊ, ਕਿਉਂਕਿ ਰਾਜਨੀਤਿਕ ਲੋਕ ਵੋਟਾਂ ਤੋਂ ਡਰਦੇ ਆ।
ਹੂੰ
ਤੇ ਉਹ ਤੁਸੀਂ ਜਦੋਂ ਇਹਨਾਂ ਨੂੰ ਥ੍ਰੈਟ ਕਰੋਗੇ ਕਿ ਚੰਗਾ ਫਿਰ ਜੇ ਇਹ ਗੱਲ ਹੋਈ ਹੈ ਤੇ ਫਿਰ ਅਸੀਂ ਵੀ ਕਿਸੇ ਨਾਲੋਂ ਘੱਟ ਨਹੀਂ, ਕਿਉਂ ਇਹ ਧਰਤੀ ਮੈਂ ਜਿਵੇਂ ਇਹ ਕਹਿੰਦਾ ਜਾਂ ਦੇਸ਼ ਜਾਂ ਹੋਰ, ਇਹਨਾਂ ਨੇ ਆਪਣੇ ਕਾਇਦੇ ਕਾਨੂੰਨ ਬਣਾਏ, ਜਿਨ੍ਹਾਂ ਨੇ ਕਬਜ਼ਾ ਕਰ ਲਿਆ ਉਹਨਾਂ ਨੇ ਦੂਜਿਆਂ ਨੂੰ ਬਾਹਰ ਰੱਖਣ ਦੇ ਕਾਇਦੇ ਕਾਨੂੰਨ ਬਣਾ ਲਏ। ਤੁਸੀਂ ਰੱਬ ਨੂੰ ਧਿਆ ਕੇ ਕਿ ਇਹ ਧਰਤੀ ਰੱਬ ਦੀ ਹੈ, ਇਹ ਸਾਰਿਆਂ ਦੀ ਸਾਂਝੀ ਹੈ, ਕੋਈ ਇਸ ਨੂੰ ਪ੍ਰਾਈਵੇਟ ਤੌਰ ਤੇ, ਨਿੱਜੀ ਤੌਰ ਤੇ ਲੋਕਾਂ ਨੂੰ ਬਾਹਰ ਨਹੀਂ ਧੱਕ ਸਕਦਾ, ਇਸ ਕਰਕੇ ਡਟਣਾ ਚਾਹੀਦਾ।
ਪ੍ਰੋਫੈਸਰ ਸਾਹਿਬ, ਤੁਹਾਡੀ ਸਮਝ ਵੱਡੀ ਹੈ, ਮੈਂ ਇੱਕ ਸਵਾਲ ਤੁਹਾਡੇ ਕੋਲ ਲੈ ਕੇ ਆਉਣਾ ਚਾਹੁੰਦਾ ਹਾਂ। ਜਿਸ ਤਰੀਕੇ ਦੇ ਨਾਲ ਪਟੀਸ਼ਨਾਂ ਪੈ ਰਹੀਆਂ ਨੇ, ਇਹਨਾਂ ਚੀਜ਼ਾਂ ਦਾ ਕਿੰਨਾ ਕੁ ਅਸਰ ਪੈਂਦਾ ਹੁੰਦਾ ਸਰਕਾਰਾਂ ਤੇ ਜਾਂ ਜਿਹੜੇ ਇੱਧਰਲੀ ਜੁਡੀਸ਼ੀਅਲ ਸਿਸਟਮ ਹੈਗਾ ਉਹਨਾਂ ਤੇ?
ਦੇਖੋ, ਇਹ ਡਿਪੈਂਡ ਕਰਦਾ ਕਿ ਕਿਹਦਾ ਰਾਏ। ਜੇ ਡੈਮੋਕ੍ਰੇਟਸ ਦਾ ਹੁੰਦਾ ਤੇ ਜ਼ਰੂਰ ਪੈਂਦਾ। ਹੁਣ ਇਹਨਾਂ ਦਾ ਤੇ ਮੈਨੂੰ ਇਸ ਗੱਲ ਦਾ ਵੀ ਪੱਕਾ ਨਹੀਂ ਕਹਿਣਾ, ਜਿਸ ਕਿਸਮ ਦੇ ਬੰਦੇ ਆ ਇਹ ਤੇ ਤੁਰੇ ਜਾਂਦੇ ਬੰਦੇ ਦੇ ਆਪ ਜਿਸ ਤਰ੍ਹਾਂ ਇਹ ਤੇ ਜਾਣੀ ਬਹਾਨਾ ਲੱਭਦੇ ਆ ਵੀ ਮੈਂ ਨਹੀਂ ਤੇਰੇ ਵਸਣਾ, ਖਾਂਦੇ ਦੀ ਦਾੜੀ ਹਿਲਦੀ ਐ, ਉਹੋ ਜਿਹੇ ਬਹਾਨੇ ਲੱਭਦੇ ਫਿਰਦੇ ਆ ਬਾਹਰ ਕੱਢਣ ਲਈ, ਕਿਉਂਕਿ ਉਹ ਬਰਦਾਸ਼ਤ ਨਹੀਂ ਕਰਦੇ, ਕਿਉਂਕਿ ਇਹਦੇ ਦਿਮਾਗ 'ਚ ਪਤਾ ਨਹੀਂ ਕਿਹਨੇ ਪਾਤਾ ਕਿ ਜਿਹੜੇ ਬਾਹਰੋਂ ਬੰਦੇ ਆਉਂਦੇ ਆ ਉਹ ਲੁੱਟ ਲੁੱਟ ਕੇ ਲਈ ਜਾਂਦੇ ਆ, ਖਾਈ ਜਾਂਦੇ ਆ, ਜਦ ਕਿ ਗੱਲ ਇਹਦੇ ਬਿਲਕੁਲ ਉਲਟ ਆ।
ਹੂੰ ਹੂੰ
ਜਿਹੜੇ ਬਾਹਰੋਂ ਬੰਦੇ ਭਾਵੇਂ ਮੈਕਸੀਕੋ ਤੋਂ ਆਉਂਦੇ ਆ ਜਾਂ ਇੰਡੀਆ ਤੋਂ ਆਉਂਦੇ ਆ ਜਾਂ ਕਿਤੇ ਵੀ ਜਿੱਥੋਂ ਵੀ ਆਉਂਦੇ ਆ, ਦੁਨੀਆ ਤੋਂ ਆਉਂਦੇ ਆ, ਉਹ ਆ ਕੇ ਲੋ ਪੇਡ ਜੌਬ ਕਰਦੇ ਆ, ਦੇਸ਼ ਦੀ ਇਕਨੋਮੀ ਨੂੰ ਹਲੂਣਾ ਦਿੰਦੇ ਆ ਔਰ ਇਸ ਦੇਸ਼ ਦਾ ਬਹੁਤ ਫਾਇਦਾ ਕਰਦੇ ਆ। ਇਹ ਤੇ ਔਰ ਜਿਹੜੇ ਮਤਲਬ ਉੱਥੇ ਰਹਿੰਦੇ ਆ ਸਾਰੇ ਆ, ਇਹ ਕਿ ਤਾਂਹੀਓ ਮੈਂ ਕਹਿੰਦਾ ਨਾ, ਇਸ ਕਰਕੇ ਇਹ ਜਿਹੜੀ ਗੱਲ ਸੋਚਦੇ ਆ।
ਜੀ।
ਰਹੀ ਗੱਲ ਕਿ ਹੁਣ ਇਹਦਾ ਅਸਰ ਕੀ ਹੋਊਗਾ ਪਟੀਸ਼ਨ ਦਾ, ਇਹ ਤੁਹਾਡਾ ਸਵਾਲ ਵੱਡਾ ਆ। ਮੇਰਾ ਖਿਆਲ ਪਹਿਲੀ ਗੱਲ ਤੇ ਜੇ ਤੁਸੀਂ ਕੁਛ ਨਹੀਂ ਕਰਦੇ ਫਿਰ ਤੇ ਬਿਲਕੁਲ ਹੀ ਗਏ। ਜੇ ਤੁਸੀਂ ਕਰਦੇ ਆ ਤੇ ਤੁਹਾਡੀ ਇੱਕ ਰਾਜਨੀਤਿਕ ਚੇਤਨਾ ਤੇ ਤੁਹਾਡੀ ਇੱਕ ਮੋਬਿਲਾਈਜੇਸ਼ਨ ਦੇ ਰਾਹੀਂ ਇੱਕ ਯੂਨਿਟੀ, ਇੱਕ ਯਕਜਹਿਤੀ ਇਹਦੇ ਨਾਲ ਬਣੂਗੀ, ਇੱਕ ਰੈਲਿੰਗ ਪੁਆਇੰਟ ਹੈ।
ਹੂੰ
ਇਸ ਦੇ ਦੂਜੇ ਰੈਪਰ ਕਰੇ ਉਹ ਹੁੰਦਾ ਨਹੀਂ ਹੁੰਦਾ ਉਹ ਬਾਅਦ ਦੀਆਂ ਗੱਲਾਂ। ਉਦੋਂ ਤੇ ਪਹਿਲਾਂ ਤੁਸੀਂ ਇੱਕ ਵੱਡੇ ਪੱਧਰ ਤੇ ਇਸ ਇਸ਼ੂ ਦੇ ਉੱਤੇ ਮੋਬਿਲਾਈਜੇਸ਼ਨ ਕਰੋ ਕਿ ਇਹ ਇਹਨਾਂ ਦੇ ਪਿਓ ਦੀ ਜਾਇਦਾਦ ਨਹੀਂ ਹੈ ਅਮਰੀਕਾ, ਅਸੀਂ ਵੀ ਇਹਦੇ ਖੂਨ ਬਹਾਇਆ ਹੈ।
ਜੀ।
ਤੇ ਜਿਹੜੇ ਬਾਕੀ ਦੇ ਤੁਹਾਡੇ ਲਾਈਕ ਮਾਈਂਡਡ ਬਰਾਦਰੀਆਂ ਹੈਗੀਆਂ, ਜਿੰਨੇ ਵੀ ਹੈਗੇ, ਮੈਕਸੀਕਨ ਹੈ, ਹੋਰਨਾਂ ਹੈ, ਉਹਨਾਂ ਨਾਲ ਸਾਂਝੀਆਂ ਕਾਨਫਰੰਸਾਂ ਕਰਨੀਆਂ ਸ਼ੁਰੂ ਕਰੋ ਜਾਂ ਉਹਨਾਂ ਦੇ ਨਾਲ ਕਰੋ। ਇਹ ਲੜਾਈ ਲੜੋ। ਇਹ ਜਦੋਂ ਲੜਾਈਆਂ ਇਤਿਹਾਸ ਦੇ ਵਿੱਚ ਲੜੀਆਂ ਜਾਂਦੀਆਂ ਜਾਂ ਇਤਿਹਾਸ ਬਣਦੇ ਆ, ਉਹ ਇਹੋ ਜਿਹੇ ਮੌਕੇ, ਛੋਟੇ ਜਿਹੇ ਮੌਕੇ ਤੋਂ ਬਣ ਜਾਂਦੇ।
ਜੀ।
ਹਾਂ, ਇਸ ਕਰਕੇ ਪਟੀਸ਼ਨਾਂ ਪਾਓ, ਕੀ ਹੁੰਦਾ ਉਹ ਬਾਅਦ ਚ ਦੇਖਾਂਗੇ।
ਪਰ ਇਹਨਾਂ ਨੂੰ ਥੋੜ੍ਹਾ ਜਿਹਾ ਚਿੱਤ ਕਰਨੀ। ਮੈਂ ਤੁਹਾਨੂੰ ਇੱਕ ਆਪਣੇ ਅੰਦਾਜ਼ੇ ਤੌਰ ਤੇ ਦੱਸ ਦਿੰਦਾ, ਇਹਨੇ ਬਹੁਤੇ ਦਿਨ ਟਿਕਣਾ ਨਹੀਂ ਹੈਗਾ। ਟਰੰਪ ਨੇ ਚਲੇ ਜਾਣਾ ਆ, ਪਟੀਸ਼ਨਾਂ ਪਾਓ, ਕੋਈ ਹੋਰ ਥੋੜ੍ਹਾ ਜਿਹਾ ਸ਼ਾਇਦ ਜਿਹਦੇ ਵਿੱਚ ਮਾੜਾ ਮੋਟਾ ਦਰਦ ਦੂਜਿਆਂ ਲਈ ਹੋਵੇ ਉਹ ਆ ਜਾਵੇ। ਇਹ ਆਪ ਬਹੁਤ ਕਾਰਨਰਡ ਹੈਗਾ, ਬਹੁਤ ਪਾਸਿਓਂ ਫਸਿਆ ਪਿਆ ਆ ਟਰੰਪ ਆ। ਬਸ ਮੈਨੂੰ ਲੱਗਦਾ ਕਿ ਸਾਲ ਕੁ ਦੇ ਅੰਦਰ ਇਹਦਾ ਕੰਮ ਹੋ ਜਾਣਾ।
ਠੀਕ ਹੈ। ਪ੍ਰੋਫੈਸਰ ਸਾਹਿਬ, ਜਿਸ ਤਰੀਕੇ ਦੇ ਨਾਲ ਨੈਸ਼ਨਲ ਮੀਡੀਆ ਨੇ ਵੀ ਇਸ ਨੂੰ ਚੱਕਿਆ ਹੈਗਾ ਭਾਰਤ ਦੇ ਵਿੱਚ, ਤੇ ਹੁਣ ਬੀਬਾ ਹਰਸਿਮਰਤ ਕੌਰ ਬਾਦਲ ਨੇ ਵੀ ਚਿੱਠੀ ਲਿਖ ਦਿੱਤੀ ਹੈ ਵਿਦੇਸ਼ ਮੰਤਰਾਲੇ ਨੂੰ, ਲੱਗਦਾ ਹੈ ਕਿ ਜੇਕਰ ਭਾਰਤ ਕੋਈ ਉਧਰੋਂ ਕੋਈ ਕਾਰਵਾਈ ਜਾਂ ਸੰਪਰਕ ਕਰਨ ਦੀ ਕੋਸ਼ਿਸ਼ ਕਰਦਾ, ਇਸ ਦਾ ਵੀ ਕੋਈ ਸਿਆਸੀ ਤੌਰ ਤੇ ਪ੍ਰਭਾਵ ਜਿਹੜਾ ਅਮਰੀਕਾ ਦੇ ਉੱਪਰ ਪੈ ਸਕਦਾ ਹੈਗਾ?
ਦੇਖੋ, ਇਸ ਵੇਲੇ ਸਾਡੇ ਉਹਨਾਂ ਨਾਲ ਰਿਲੇਸ਼ਨ ਬਹੁਤੇ ਚੰਗੇ ਨਹੀਂ ਆ, ਖਟਾਸ ਵਾਲੇ ਆ। ਉਹ ਉਹਨਾਂ ਦੇ ਉਹ ਇਹੋ ਜਿਹੀਆਂ ਹੀ ਬਦਮਗਜ਼ੀਆਂ ਕਰਕੇ, ਇਹ ਨਹੀਂ ਕਿ ਸਾਡੇ ਬੰਦੇ ਨਹੀਂ ਸੀ ਕੁਝ ਕਰਨਾ ਚਾਹੁੰਦੇ, ਉਹਨਾਂ ਨੂੰ ਆ ਵੀ ਇਹ ਰੂਸ ਨਾਲ ਕਿਉਂ ਕਰਦੇ ਆ, ਆਪ ਉਹਦੇ ਤੋਂ ਲਈ ਜਾਂਦੇ ਆ, ਫਰਟੀਲਾਈਜ਼ਰ ਵੀ ਲਈ ਜਾਂਦੇ ਆ, ਸਾਰਾ ਕੁਝ ਰੂਸ ਤੋਂ ਅਮਰੀਕਾ ਆਪ ਲਈ ਜਾਂਦਾ। ਤੇ ਜੇ ਅਸੀਂ ਲਈਏ ਤੇ ਉਹਨਾਂ ਨੂੰ ਚਿੜ ਮੱਚ ਰਹੀ ਆ ਵੀ ਤੁਸੀਂ ਕਿਉਂ ਕਰ ਰਹੇ ਆ ਜੀ, ਉਹ ਯੂਕਰੇਨ ਦੇ ਉੱਤੇ ਹਮਲਾ ਕਰ ਰਿਹਾ ਤੇ ਹਥਿਆਰ ਖਰੀਦ ਰਿਹਾ ਕਰ ਰਿਹਾ ਤੇ ਇਹ ਆ, ਤੇ ਤੁਸੀਂ ਉਸ ਨੂੰ ਕਿਉਂ ਮਜਬੂਤ ਕਰ। ਚੀਨ ਨੂੰ ਕੁਝ ਨਹੀਂ ਕਹਿੰਦਾ ਕਿਉਂਕਿ ਅੱਖਾਂ ਦਿਖਾਉਂਦਾ ਹੈ, ਯੂਰਪ ਨੂੰ ਕੁਝ ਨਹੀਂ ਕਹਿੰਦੇ ਕਿਉਂਕਿ ਇਹਨਾਂ ਦੇ ਮਿੱਤਰ ਹੈਗੇ ਆ, ਸਾਰੀ ਗੈਸ ਉੱਥੋਂ ਜਾਂਦੀ ਹੈ, ਰੂਸ ਨੂੰ ਅੱਜ ਵੀ ਜਾ ਰਹੀ ਹੈ ਜਿਹੜੀ ਘਰਾਂ ਨੂੰ ਗਰਮ ਕਰਨ ਲਈ ਗੈਸ ਆ। ਇਸ ਲਈ ਇਹ ਨਾ ਦੁਨੀਆ ਦੇ ਵਿੱਚ ਜਿਹੜੇ ਬੰਦੇ ਥੋੜੇ ਜਿਹੇ ਸ਼ਰੀਫ ਆ ਉਹਨਾਂ ਨੂੰ ਦਬਾਉਂਦੇ ਆ, ਦੱਬਣ ਵਾਲਿਆਂ ਨੂੰ ਦਬਾਉਂਦੇ ਆ, ਜਿਹੜੇ ਆਕੜ ਜਾਂਦੇ ਆ ਉਹਨਾਂ ਦੇ ਅੱਗੇ ਭੱਜ ਲੈਂਦੇ ਆ। ਮੈਂ ਤਾਂ ਤੁਹਾਨੂੰ ਫਾਰਮੂਲਾ ਹੀ ਸਿੱਧਾ ਦੱਸ ਰਿਹਾ। ਇਸ ਲਈ ਇਹ ਬੜਾ ਜ਼ਰੂਰੀ ਹੈ ਕਿ ਸਾਡੀ ਸਰਕਾਰ ਥੋੜਾ ਹੋਰ ਦਮਖਮ ਦਿਖਾਏ। ਇਹ ਮੈਂ ਤੇ ਇਹ ਚਾਹੁੰਦਾ ਆ ਕਿ ਸੁਨੀਲ ਜਾਖੜ ਹੁਣਾਂ ਨੂੰ ਵੀ, ਉਹ ਬੜੇ ਆਪਣੇ ਪੰਜਾਬੀ ਹੇਤੂ ਤੇ ਕਈ ਵਾਰੀ ਇੱਕ ਰੀਜਨਲ ਸ਼ਕਤੀ ਦਾ ਤੇ ਅਕਾਲੀ ਦਲ ਤਕੜਾ ਹੋਣਾ ਚਾਹੀਦਾ, ਇਹੋ ਜਿਹੀਆਂ ਗੱਲਾਂ ਬਾਤਾਂ ਕਰਦੇ ਆ। ਇਹ ਉਹਨਾਂ ਦਾ ਵੀ ਟੈਸਟ ਹੈਗਾ। ਉਹ ਚਿੱਠੀ ਲਿਖਣ ਆਪਣੇ, ਕਿਉਂਕਿ ਉਹਨਾਂ ਦੀ ਆਪਣੀ ਪਾਰਟੀ ਦਾ ਰਾਜ ਆ ਕੇਂਦਰ ਦੇ ਵਿੱਚ, ਸਿੱਧਾ ਐਕਸਟਰਨਲ ਅਫੇਅਰਸ ਮਿਨਿਸਟਰ ਨੂੰ ਉਹਨਾਂ ਨੂੰ ਵੀ ਚਿੱਠੀ ਲਿਖਣੀ ਚਾਹੀਦੀ ਆ, ਕਾਂਗਰਸ ਨੂੰ ਵੀ ਲਿਖਣੀ ਚਾਹੀਦੀ ਹੈ, ਐਜ਼ ਪੰਜਾਬੀ ਸਾਰਿਆਂ ਨੂੰ ਲਿਖਣੀ ਚਾਹੀਦੀ ਹੈ। BHAGWANT MANN ਦਾ ਤੇ ਪਤਾ ਨਹੀਂ ਹੈ ਹੁਣ ਮਤਲਬ ਲਿਖੂਗੇ ਕਿ ਨਹੀਂ ਲਿਖੂਗੇ, ਕਿਸ ਤਰ੍ਹਾਂ ਆ, ਪਰ ਸਭ ਤੋਂ ਵੱਧ ਡਿਊਟੀ BHAGWANT MANN ਹੋਣਾਂ ਦੀ ਬਣਦੀ ਹੈ ਕਿਉਂਕਿ ਉਹਨਾਂ ਦੀ ਸਰਕਾਰ ਆ ਤੇ ਇੱਕ ਸਰਕਾਰ ਦਾ ਦੂਜੇ ਸਰਕਾਰ ਨੂੰ ਜਿਹੜਾ ਲਿਖਣਾ ਉਹ ਇੱਕ ਰਾਈਟ ਵੀ ਹੈਗਾ ਤੇ ਉਹਦਾ ਅਸਰ ਵੀ ਜ਼ਿਆਦਾ ਹੈ, ਇਸ ਲਈ ਇਹ ਸਾਰਿਆਂ ਨੂੰ ਕਰਨਾ ਚਾਹੀਦਾ।
ਤੇ
ਹਾਂਜੀ,
ਬਿਲਕੁਲ, ਐਟਲੀਸਟ ਜਿਹੜੇ ਮੈਂਬਰ ਪਾਰਲੀਮੈਂਟ ਨੇ, ਰਾਜ ਸਭਾ ਦੇ ਮੈਂਬਰ ਨੇ PUNJAB ਦੇ, ਉਹ ਤਾਂ ਸਾਰੇ ਜਣੇ ਲਿਖਣ ਨਾ ਚਿੱਠੀਆਂ ਕਿ ਇਸ ਦਾ ਥੋੜਾ ਜਿਹਾ ਅਸਰ ਜਿਹੜਾ ਉਹ ਦੇਖਣ ਨੂੰ ਮਿਲੇ।
ਨਹੀਂ, ਬਿਲਕੁਲ ਠੀਕ ਹੈ, ਧੱਕਾ ਨਹੀਂ ਹੋਣਾ ਚਾਹੀਦਾ। ਅਸੀਂ ਤੇ ਕਹਿੰਦਾ ਦੇਖੋ, ਜਦੋਂ ਬੰਦਾ ਬਾਹਰ ਗਿਆ ਹੁੰਦਾ ਤੇ ਉਹਨੂੰ ਆਪਣੇ ਸੂਬੇ ਦੇ ਲੋਕ, ਆਪਣੇ ਸੂਬੇ ਦੀ ਸਰਕਾਰ ਇਹੀ ਉਹਨੂੰ ਬਾਹਰ ਪਿੱਛੇ ਦੇਖਦਾ ਕਿ ਮੇਰਾ ਪਿਛੋਕੜ ਆ, ਮੇਰੇ ਨਾਲ ਹੁਣ ਖੜੇ ਹੋਣਗੇ ਇਸ ਸੰਕਟ ਦੇ ਮੌਕੇ ਤੇ। ਇਹਨਾਂ ਸਾਡੀ ਸਾਰੀਆਂ ਪਾਰਟੀਆਂ ਨੂੰ ਜੇ ਉਹ ਸਾਡੇ ਇੱਥੇ ਗੱਲ ਸੁਣਦੇ ਹੋਣ ਜਾਂ ਜਿਹੜੇ ਵੀ ਬੰਦੇ ਤੁਹਾਡੇ ਉੱਥੇ ਅਮਰੀਕਾ 'ਚ ਸੁਣਨ, ਉਹ ਆਪਣੇ ਆਪਣੇ ਪਾਰਟੀਆਂ ਦੇ ਬੰਦਿਆਂ ਨੂੰ ਇਹ ਦੱਸਣ ਕਿ ਇਹ ਸਾਡਾ ਵੱਡਾ ਯੋਧਿਆ, ਸਾਡੇ ਤੇ ਬੜਾ ਹਮਲਾ, ਉਹ ਤੇ ਪਹਿਲਾਂ ਹੀ ਨਹੀਂ ਸਾਨੂੰ ਬਰਦਾਸ਼ਤ ਕਰਦਾ, ਗਲਤੀ ਹੋ ਗਈ ਆ ਤੇ ਉਹਨਾਂ ਨੇ ਹੁਣ ਗੱਲ ਦਾ ਗਲਿਆਣ ਬਣਾਤਾ, ਤੇ ਇਸ ਲਈ ਤੁਸੀਂ ਸਾਰੇ ਇੱਥੇ ਜਿੰਨਾ ਆਪਣੇ ਤੌਰ ਤੇ ਖੜੇ ਹੋ ਕੇ ਦਬਕੇ ਦੁਬਕੇ ਮਾਰੋਗੇ ਤੇ ਉਹਦਾ ਅਸਰ ਜ਼ਰੂਰ ਹੋਊਗਾ।
ਦੇਖੋ ਜੀ, ਦਰਸ਼ਕਾਂ ਨੂੰ ਅਸੀਂ ਇੱਕ ਚੀਜ਼ ਕਲੀਅਰ ਕਰ ਦਈਏ ਕਿ ਜਿਹੜੀਆਂ ਪਟੀਸ਼ਨਾਂ ਵੱਡੀ ਪੱਧਰ ਤੇ ਪੈ ਰਹੀਆਂ ਹੈਗੀਆਂ ਨੇ, ਉਹਦੇ ਨੀਚੇ ਕੁਝ ਕੁ ਡੋਨੇਟ ਕਰਨ ਲਈ ਕਿਹਾ ਜਾ ਰਿਹਾ। ਅਸੀਂ ਸਾਰੇ ਦਰਸ਼ਕਾਂ ਨੂੰ ਇਹ ਮੈਂ ਪਰਿਵਾਰ ਦੇ ਨਾਲ ਗੱਲ ਕਰਨ ਤੋਂ ਬਾਅਦ ਤੁਹਾਡੇ ਨਾਲ ਇਹ ਚੀਜ਼ ਸਾਂਝੀ ਕਰ ਰਿਹਾ ਕਿ ਕੋਈ ਵੀ ਬੰਦਾ ਉਹ ਪੈਸੇ ਜਿਹੜੇ ਆ ਉਹ ਡੋਨੇਟ ਨਾ ਕਰੇ, ਸਿਰਫ ਔਰ ਸਿਰਫ ਤੁਸੀਂ ਪਟੀਸ਼ਨ ਜਿਹੜੀ ਹੈ ਉਹੀ ਫਾਈਲ ਕਰਨੀ ਹੈਗੀ ਆਪਣਾ ਨਾਮ ਪਤਾ ਲਿਖ ਕੇ। ਜਿਹੜੇ ਡੋਨੇਟ ਕਰਨ ਦੀ ਗੱਲ ਹੈ ਉਹਦੇ ਵਿੱਚ ਉਹ ਪੈਸੇ ਜਿਹੜੇ ਨੇ ਪਤਾ ਨਹੀਂ ਕਿੱਧਰ ਚੱਲ ਜਾਣੇ ਆ, ਤੁਹਾਨੂੰ ਪੈਸੇ ਦੇਣ ਦੀ ਲੋੜ ਨਹੀਂ ਹੈ, ਸਿਰਫ ਜਿਹੜੀ ਪਟੀਸ਼ਨ ਹੈ ਉਹ ਤੁਸੀਂ ਪਾਓ ਜ਼ਰੂਰ। ਤੇ ਨਾਲ ਦੀ ਨਾਲ ਜਿਸ ਤਰੀਕੇ ਨਾਲ ਪ੍ਰੋਫੈਸਰ ਸਾਹਿਬ ਸਮਝਾ ਰਹੇ ਹੈਗੇ ਨੇ, ਅਸੀਂ ਇਹ ਵੀ ਸੰਵੇਦਨਾ ਜ਼ਰੂਰ ਜ਼ਾਹਿਰ ਕਰਦੇ ਹਾਂ ਜਿਹੜੇ ਲੋਕ ਇਸ ਦੁਨੀਆ ਤੋਂ ਰੁਖਸਤ ਹੋਏ ਨੇ ਤਿੰਨ ਜਾਣੇ। ਅਸੀਂ ਇਹ ਨਹੀਂ ਕਹਿੰਦੇ ਕਿ ਲੜਕੇ ਦੀ ਗਲਤੀ ਨਹੀਂ ਹੈ, ਲੜਕੇ ਦੀ ਗਲਤੀ ਹੈਗੀ ਆ, ਜਸਟੀਫਾਈ ਨਹੀਂ ਕਰਦੇ, ਵਾਰ-ਵਾਰ ਅਸੀਂ ਇਹੀ ਅਪੀਲ ਕਰ ਰਹੇ ਹਾਂ। ਤੇ ਉਹ ਜਿਹੜੇ ਪਰਿਵਾਰ ਦੇ ਲੋਕ ਗਏ ਨੇ ਉਹਨਾਂ ਦੇ ਨਾਲ ਵੀ ਸਾਡੀ ਹਮਦਰਦੀ ਹੈਗੀ ਆ ਕਿ ਇਸ ਤਰ੍ਹਾਂ ਕਿਸੇ ਦਾ ਵੀ ਦੁਨੀਆ ਤੋਂ ਰੁਖਸਤ ਹੋ ਜਾਣਾ ਇਹ ਸਹੀ ਨਹੀਂ ਹੈਗਾ। ਉਹਨਾਂ ਦੇ ਨਾਲ ਵੀ ਸੰਵੇਦਨਾ ਅਸੀਂ ਪ੍ਰਗਟ ਕਰਦੇ ਹੈਗੇ ਆ, ਪਰ ਜਿੱਥੇ ਜੋ ਉਹਦੀ ਗਲਤੀ ਦੇ ਤਹਿਤ ਅਸੀਂ ਸਜ਼ਾ ਦੀ ਮੰਗ ਕਰਦੇ ਹਾਂ ਕਿ ਸਜ਼ਾ ਏਡੀ ਵੱਡੀ ਨਾ ਹੋਵੇ, ਇੱਕ ਇਨਸੀਡੈਂਟ ਦੇ ਤੌਰ ਤੇ ਜਿਹੜੀ ਸਜ਼ਾ ਹੈ ਉਹ ਦਿੱਤੀ ਜਾਣੀ ਚਾਹੀਦੀ ਹੈ। ਜੀ ਪ੍ਰੋਫੈਸਰ ਸਾਹਿਬ।
ਅਮਨਦੀਪ, ਮੈਂ ਤੁਹਾਨੂੰ ਇੱਕ ਹੋਰ ਸਲਾਹ ਦਿੰਦਾ ਆ ਕਿ ਕੱਲਾ ਇਹ ਗੱਲਾਂ ਜਾਂ ਬਿਆਨ ਨਾਲ ਨਹੀਂ, ਮੈਨੂੰ ਲੱਗਦਾ ਤੁਹਾਡੇ ਜਿਹੜੇ ਬੰਦੇ ਥੋੜਾ ਕਰ ਸਕਦੇ ਆ, ਚੰਗੇ ਢੰਗ ਨਾਲ ਕੋਈ ਇਹੋ ਜਿਹਾ ਕੰਮ ਕਰੋ ਜਿਹਦੇ ਨਾਲ ਕੋਈ ਦੋ ਨੰਬਰੀ ਕੰਮ ਨਾ ਹੋਵੇ। ਤੁਸੀਂ ਉਹਨਾਂ ਦੀ ਫਾਈਨੈਂਸ਼ੀਅਲ ਮਦਦ ਵੀ ਕਰੋ ਤਿੰਨਾਂ ਪਰਿਵਾਰਾਂ ਦੀ ਜਿਨ੍ਹਾਂ ਦੇ ਬੰਦੇ ਮਰੇ ਆ।
ਜੀ।
ਉਹ ਇੱਕ ਬਹੁਤ ਵੱਡਾ ਉੱਥੋਂ ਦੀਆਂ ਅਖਬਾਰਾਂ 'ਚ ਮੈਸੇਜ ਆਊਗਾ ਕਿ ਇਹ ਬੰਦੇ ਆਪਣੀ ਲੱਗ ਤੂਤਨੀ ਨਹੀਂ ਵਜਾਉਂਦੇ, ਸਗੋਂ ਸਮੁੱਚੇ ਐਜ਼ ਅਮਰੀਕਾ ਦੇ ਵੈਲ ਵਿਸ਼ਰ ਹੈਗੇ ਆ। ਔਰ ਇਹ ਜਿਹੜੀ ਤੁਸੀਂ ਗੱਲਾਂ ਰਾਈਆਂ, ਉਹ ਇਕੱਲਾ ਗੱਲਾਂ ਤੱਕ, ਬਿਆਨਾਂ ਤੱਕ ਹੀ ਨਾ ਰਹੇ।
ਜੀ ਪ੍ਰੋਫੈਸਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਇਹ ਵਿਚਾਰਾਂ ਸਾਡੇ ਦਰਸ਼ਕਾਂ ਦੇ ਨਾਲ ਸਾਂਝੇ ਕੀਤੇ, ਤੁਹਾਡਾ ਧੰਨਵਾਦ।
ਧੰਨਵਾਦ।